ਆਲਮੀ ਪੰਜਾਬੀ ਸਭਾ ਅਮਰੀਕਾ ਨੂੰ ਪੰਜਾਬੀ ਸਕਾਲਰ ਅਵਾਰਡ ਦੇਣ ਦਾ ਐਲਾਨ ਕੀਤਾ ਹੈ। ਇਸ ਮਾਣਮੱਤੇ ਅਵਾਰਡ ਦੀ ਰਾਸ਼ੀ ਵਿੱਚ 2,01,000 ਰੁਪਏ ਦੀ ਨਕਦ ਰਾਸ਼ੀ ਤੇ ਸਨਮਾਨ ਚਿੰਨ੍ਹ ਦਿੱਤਾ ਜਾਏਗਾ। ਆਲਮੀ ਪੰਜਾਬੀ ਸਭਾ ਅਮਰੀਕਾ ਦੇ ਕਰਤਾ ਧਰਤਾ ਸਰਦਾਰ ਬਲਵਿੰਦਰ ਸਿੰਘ ਬਿੱਲਾ ਅਤੇ ਜਨਰਲ ਸਕੱਤਰ ਅਫਜ਼ਲ ਰਾਜ ਨੇ ਖੁਲਾਸਾ ਕੀਤਾ ਹੈ ਕਿ ਇਸ ਵੱਡੇ ਇਨਾਮ ਲਈ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੇ ਪ੍ਰਸਾਰ ਪ੍ਰਚਾਰ ਹਿੱਤ ਅਹਿਮ ਹਿੱਸਾ ਤੇ ਯੋਗਦਾਨ ਪਾਉਣ ਵਾਲੀਆਂ ਅਦਬੀ ਹਸਤੀਆਂ ਕੋਲ ਉਹਨਾਂ ਦੀ ਕਾਰਜ ਸੂਚੀ ਅਤੇ ਸਵੈ ਵੇਰਵੇ ਮੰਗੇ ਗਏ ਹਨ। ਇਸ ਅਵਾਰਡ ਲਈ 28 ਨਵੰਬਰ 2024 ਤੱਕ ਆਪਣਾ ਜਾਂ ਕਿਸੇ ਹੋਰ ਯੋਗ ਸਕਾਲਰ ਦਾ ਨਾਂ ਸਭਾ ਦੀ ਈਮੇਲ ਰਾਹੀਂ ਭੇਜਿਆ ਜਾ ਸਕਦਾ ਹੈ। ਇਸ ਅਵਾਰਡ ਲਈ ਯੋਗ ਵਿਅਕਤੀਆਂ ਦਾ ਫੈਸਲਾ ਆਲਮੀ ਸਭਾ ਅਮਰੀਕੀ ਦੀ ਅਵਾਰਡ ਕਮੇਟੀ ਕਰੇਗੀ ਤੇ ਇਸ ਫੈਸਲੇ ਨੂੰ ਚੁਣੌਤੀ ਨਹੀਂ ਦਿੱਤੀ ਜਾ ਸਕੇਗੀ। ਹੋਰ ਜਾਣਕਾਰੀ ਦੇ ਲਈ ਮੋਬਾਈਲ ਨੰਬਰ 437 833 5382, 437 833 5382 ਤੇ ਸੰਪਰਕ ਵੀ ਕੀਤਾ ਜਾ ਸਕਦਾ ਹੈ।